ਪਰਮੇਸ਼ਰ ਦੀ ਕਿਰਪਾ ਬਹੁਤ ਹੀ ਮਹਾਨ ਹੈ ਤੇ ਅਕਸਰ ਹੀ ਸਾਡੇ ਟੁੱਟੇਪਨ ਦੇ ਵਿੱਚ ਆਉਂਦੀ ਹੈ। ਯਾਕੂਬ ਨੂੰ ਪਰਮੇਸ਼ਰ ਬੈਤਏਲ ਦੇ ਵਿੱਚ ਮਿਲਿਆ। ਇਹ ਇੱਕ ਬਹੁਤ ਹੀ ਜ਼ਬਰਦਸਤ ਘਟਨਾ ਹੈ ਜਿਹਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਪਰਮੇਸ਼ਵਰ ਕਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਨਿਰਾਸ਼ਾ ਭਰੀਆਂ ਸਥਿਤੀਆਂ ਹੁੰਦੀਆਂ ਨੇ, ਉਦੋਂ ਵੀ ਆਸ ਲੈ ਕੇ ਸਾਡੀ ਜ਼ਿੰਦਗੀ 'ਚ ਆਉਂਦਾ ਹੈ। ਅਸੀਂ ਆਪਣੇ ਪਿਛਲੇ ਅਧਿਆਇ 'ਚ ਵੇਖਿਆ ਸੀਗਾ ਕਿ ਯਾਕੂਬ ਦੀ ਜ਼ਿੰਦਗੀ ਪੂਰੀ ਤਰ੍ਹਾਂ ਖਰਾਬ ਸੀ। ਉਹ ਵਿਚਕਾਰ ਫਸਿਆ ਪਿਆ ਸੀ ਪੱਖਪਾਤ, ਈਰਖਾ ਦੇ। ਫਿਰ ਉਹਨੇ ਪੁੱਠੀਆਂ ਸਿੱਧੀਆਂ ਯੋਜਨਾਵਾਂ ਬਣਾ ਕੇ ਈਸਾਊ ਦੀ ਬਰਕਤ ਲੈਣ ਦੀ ਕੋਸ਼ਿਸ਼ ਕੀਤੀ, ਜਿਹਦੇ ਕਾਰਨ ਈਸਾਊ ਬਹੁਤ ਗੁੱਸੇ 'ਚ ਆ ਗਿਆ ਤੇ ਫਿਰ ਉਹ ਭਗੌੜਾ ਹੋਇਆ ਆਪਣੇ ਮਾਮੇ ਦੇ ਘਰ ਵੱਲ। ਪਰ ਜਦੋਂ ਯਾਕੂਬ ਇਕੱਲਾ ਸੀਗਾ ਤੇ ਡਰਿਆ ਹੋਇਆ ਸੀ, ਪਰਮੇਸ਼ਰ ਉਹਨੂੰ ਤਾਕਤਵਰ ਤਰੀਕੇ ਨਾਲ ਮਿਲਿਆ। ਉਹਨੂੰ ਇੱਕ ਸੁਪਨਾ ਆਇਆ ਕਿ ਉਹਨੇ ਇੱਕ ਪੌੜੀ ਵੇਖੀ ਜਿਹੜੀ ਸਵਰਗ ਤੋਂ ਧਰਤੀ ਦੇ ਉੱਤੇ ਲੱਗੀ ਹੋਈ ਏ ਤੇ ਫਰਿਸ਼ਤੇ ਜਿਹੜੇ ਨੇ ਉਸ ਪੌੜੀ ਦੇ ਉੱਤੇ ਉਤਰ ਰਹੇ ਨੇ ਤੇ ਚੜ੍ਹ ਰਹੇ ਨੇ ਤੇ ਉਹਦੇ ਉੱਪਰ ਪ੍ਰਭੂ ਆਪ ਖਲੋਤਾ ਏ। ਪਰਮੇਸ਼ਰ ਦੁਬਾਰਾ ਤੋਂ ਆਪਣੇ ਵਾਅਦੇ ਦੀ ਪੁਸ਼ਟੀ ਕਰ ਰਿਹਾ ਜਿਹੜਾ ਉਹਨੇ ਅਬਰਾਹਮ ਤੇ ਇਸਹਾਕ ਨਾਲ ਕੀਤਾ ਸੀ, ਤੇ ਉਹ ਕਹਿ ਰਿਹਾ ਹੈ ਕਿ ਮੈਂ ਤੈਨੂੰ ਬਰਕਤ ਦੇਵਾਂਗਾ, ਕਿ ਉਹ ਧਰਤੀ ਦੇ ਕਿਣਕਿਆਂ ਦੀ ਤਰ੍ਹਾਂ ਉਹਦੀ ਅੰਸ਼ ਨੂੰ ਵਧਾਵੇਗਾ ਤੇ ਉਹਦੇ ਦੁਆਰਾ ਧਰਤੀ ਨੂੰ ਬਰਕਤ ਦੇਵੇਗਾ। ਇਹ ਸੁਪਨਾ ਇੱਕ ਬੜੀ ਵੱਡੀ ਸੱਚਾਈ ਪੇਸ਼ ਕਰਦਾ ਹੈ। ਭਾਵੇਂ ਅਸੀਂ ਕਿਤਿਓਂ ਵੀ ਆਏ ਹਾਂ, ਭਾਵੇਂ ਅਸੀਂ ਕੁਝ ਵੀ ਕੀਤਾ ਹੈ, ਪਰਮੇਸ਼ਰ ਸਾਡੇ ਨਾਲ ਵਿਅਕਤੀਗਤ ਰਿਸ਼ਤਾ ਬਣਾਉਣਾ ਚਾਹੁੰਦਾ ਹੈ। ਵੇਖੋ, ਪਰਮੇਸ਼ਰ ਉਹਨੂੰ ਇਹ ਨਹੀਂ ਕਹਿ ਰਿਹਾ, ਮੈਂ ਅਬਰਾਹਮ ਤੇ ਇਸਹਾਕ ਦਾ ਪਰਮੇਸ਼ਰ ਹਾਂ, ਬਲਕਿ ਉਹ ਉਹਨੂੰ ਇਹ ਗੱਲ ਕਹਿ ਰਿਹਾ ਹੈ, ਮੈਂ ਅਬਰਾਹਮ ਦਾ ਪਰਮੇਸ਼ਰ ਹਾਂ, ਇਸਹਾਕ ਦਾ ਪਰਮੇਸ਼ਰ। ਇੱਥੇ ਜਿਹੜਾ ਦੁਹਰਾਇਆ ਜਾਣਾ ਹੈ ਬਹੁਤ ਹੀ ਮਹੱਤਵਪੂਰਨ ਹੈ। ਪਰਮੇਸ਼ਰ ਉਹਨੂੰ ਕਹਿ ਰਿਹਾ ਹੈ ਕਿ ਜਿਵੇਂ ਮੈਂ ਤੇਰੇ ਬਾਪ ਦੇ ਨਾਲ ਤੇ ਦਾਦੇ ਨਾਲ ਵਿਅਕਤੀਗਤ ਸਬੰਧ ਬਣਾਇਆ, ਮੈਂ ਤੇਰੇ ਨਾਲ ਵੀ ਚਾਹੁੰਦਾ ਵਾਂ। ਪਰਮੇਸ਼ਰ ਦੇ ਬਹੁਤ ਸਾਰੇ ਬੱਚੇ ਨੇ, ਪਰ ਉਹਦਾ ਕੋਈ ਪੋਤਾ ਪੋਤਰੀ ਨਹੀਂ ਹੈ, ਨਾ ਦੋਹਤਰਾ ਹੈ। ਹਰ ਇੱਕ ਪੀੜ੍ਹੀ ਨੂੰ ਪਰਮੇਸ਼ਵਰ ਨੂੰ ਆਪਣੇ ਗਲੇ ਲਾਉਣਾ ਪੈਂਦਾ ਹੈ ਅਤੇ ਹਰ ਇੱਕ ਵਿਅਕਤੀ ਨੂੰ ਪਰਮੇਸ਼ਰ ਨਾਲ ਵਿਅਕਤੀਗਤ ਸਬੰਧ ਬਣਾਉਣਾ ਪੈਂਦਾ ਹੈ। ਇਹ ਗੱਲ ਸਾਡੀ ਜ਼ਿੰਦਗੀ ਵਾਸਤੇ ਵੀ ਇੱਕ ਬੁਨਿਆਦ ਹੈ। ਹੋ ਸਕਦਾ ਤੁਸੀਂ ਇੱਕ ਮਸੀਹੀ ਪਰਿਵਾਰ 'ਚ ਪੈਦਾ ਹੋਏ ਹੋਵੋ, ਤੁਹਾਡੇ ਮਾਂ-ਪਿਓ ਬਹੁਤ ਹੀ ਪ੍ਰਭੂ ਨੂੰ ਮੰਨਦੇ ਹੋਣ, ਪਰ ਤੁਸੀਂ ਆਪਣੇ ਆਪ ਪ੍ਰਭੂ ਦੇ ਬੱਚੇ ਨਹੀਂ ਬਣ ਸਕਦੇ। ਤੁਹਾਨੂੰ ਖੁਦ ਆਪਣੇ ਵਾਸਤੇ ਪ੍ਰਭੂ ਤੇ ਭਰੋਸਾ ਕਰਨਾ ਪੈਣਾ ਹੈ। ਜਾਂ ਫਿਰ ਹੋ ਸਕਦਾ ਤੁਸੀਂ ਵੀ ਯਾਕੂਬ ਦੀ ਤਰ੍ਹਾਂ ਇੱਕ ਟੁੱਟੇ ਹੋਏ ਪਰਿਵਾਰ ਦੇ ਵਿੱਚੋਂ ਆਉਂਦੇ ਹੋਵੋ, ਪਰ ਤੁਹਾਡੇ ਮਾਂ-ਪਿਓ ਦੇ ਪਾਪ ਤੁਹਾਨੂੰ ਪਰਿਭਾਸ਼ਿਤ ਨਹੀਂ ਕਰਨਗੇ। ਪਰਮੇਸ਼ਰ ਦੀ ਕਿਰਪਾ ਦੇ ਨਾਲ ਤੁਹਾਡੀ ਕਹਾਣੀ ਬਦਲ ਸਕਦੀ ਏ, ਤੁਹਾਡੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀ ਏ, ਇੱਕ ਨਵੀਂ ਵਿਰਾਸਤ ਤੁਹਾਡੇ ਨਾਲ ਸ਼ੁਰੂ ਹੋ ਸਕਦੀ ਏ।
ਇਹ ਜਿਹੜਾ ਚਿੱਤਰ ਏ, ਇਹ ਯੀਸ਼ੂ ਮਸੀਹ ਨੂੰ ਵੀ ਦਰਸਾਉਂਦਾ ਏ। ਯੂਹੰਨਾ 1:51 'ਚ ਪ੍ਰਭੂ ਯੀਸ਼ੂ ਮਸੀਹ ਨਥਾਨੀਅਲ ਨੂੰ ਕਹਿੰਦੇ ਨੇ, "ਮੈਂ ਤੈਨੂੰ ਸੱਚ ਆਖਦਾ ਹਾਂ ਕਿ ਤੂੰ ਸਵਰਗ ਨੂੰ ਖੁੱਲ੍ਹਾ ਹੋਇਆ ਵੇਖੇਂਗਾ ਤੇ ਮਨੁੱਖ ਦੇ ਪੁੱਤਰ ਦੇ ਉੱਤੇ ਫਰਿਸ਼ਤਿਆਂ ਨੂੰ ਚੜ੍ਹਦੇ ਤੇ ਉਤਰਦੇ ਵੇਖੇਂਗਾ।" ਯੀਸ਼ੂ ਮਸੀਹ ਇਹ ਘੋਸ਼ਣਾ ਕਰ ਰਿਹਾ ਸੀ ਕਿ ਉਸ ਪੌੜੀ ਦਾ ਅੰਤਿਮ ਰੂਪ ਜਿਹੜਾ ਏ, ਉਹ ਖੁਦ ਯੀਸ਼ੂ ਮਸੀਹ ਹੈ। ਉਹ ਮਨੁੱਖਾਂ ਤੇ ਪਰਮੇਸ਼ਵਰ ਦੇ ਵਿਚਕਾਰ ਵਿਚੋਲਾ ਹੈ। ਉਹ ਹੈ ਜਿਹੜਾ ਸਾਡੇ ਲਈ ਰਾਹ ਖੋਲ੍ਹਦਾ ਹੈ ਕਿ ਅਸੀਂ ਪਿਤਾ ਦੇ ਨਾਲ ਸਬੰਧ ਬਣਾ ਸਕੀਏ। ਉਹ ਹੈ ਜੋ ਪਰਮੇਸ਼ਵਰ ਦਾ ਪੁੱਤਰ ਏ ਤੇ ਮਨੁੱਖ ਦਾ ਪੁੱਤਰ ਏ। ਜਦੋਂ ਯਾਕੂਬ ਉੱਠਿਆ ਤਾਂ ਉਹਨੇ ਕਿਹਾ, "ਸੱਚਮੁੱਚ ਪਰਮੇਸ਼ਰ ਇਸ ਥਾਂ ਦੇ ਉੱਤੇ ਹੈ ਅਤੇ ਮੈਂ ਇਸ ਤੋਂ ਗਿਆਤ ਨਹੀਂ ਸੀ।" ਉਹਨੇ ਉਹ ਜਗ੍ਹਾ ਦਾ ਨਾਂ ਬਦਲ ਦਿੱਤਾ, ਬੈਥੇਲ, ਜਿਹਦਾ ਮਤਲਬ ਏ ਪਰਮੇਸ਼ਰ ਦਾ ਘਰ। ਉਹਨੇ ਇੱਕ ਯਾਦਗਾਰੀ ਦਾ ਪੱਥਰ ਵੀ ਰੱਖਿਆ, ਜਿਹਦਾ ਮਤਲਬ ਸੀ ਉਹ ਆਪਣਾ ਆਪ ਪ੍ਰਭੂ ਨੂੰ ਦੇ ਰਿਹਾ ਸੀ। ਯਾਕੂਬ ਵਾਚਾ ਬੰਨ੍ਹਦਾ, ਜੇ ਪ੍ਰਭੂ ਮੇਰੇ ਨਾਲ ਰਵੇਗਾ, ਮੇਰੀ ਸਹਾਇਤਾ ਕਰੇਗਾ, ਤਾਂ ਉਹ ਮੇਰਾ ਪਰਮੇਸ਼ਰ ਹੋਵੇਗਾ। ਇੱਕ ਬਹੁਤ ਵੱਡਾ ਬਦਲਾਅ ਏ। ਉਹ ਬਰਕਤ ਜਿਹੜੀ ਯਾਕੂਬ ਨੇ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਹੁਣ ਪਰਮੇਸ਼ਵਰ ਖੁਦ ਉਹਦਾ ਵਾਅਦਾ ਉਹਦੇ ਨਾਲ ਕਰ ਰਿਹਾ ਹੈ। ਇਹ ਜਗ੍ਹਾ ਜਿੱਥੇ ਉਹਦਾ ਟਾਕਰਾ ਪ੍ਰਭੂ ਨਾਲ ਹੋਇਆ ਹੈ, ਬੈਥਲ ਦੀ ਸਾਨੂੰ ਸਭ ਨੂੰ ਜ਼ਰੂਰਤ ਹੈ। ਯਾਕੂਬ ਇੱਕ ਧੋਖਾ ਦੇਣ ਵਾਲਾ ਸੀ, ਪਰ ਬੈਥਲ ਨੇ ਉਹਨੂੰ ਪਰਿਭਾਸ਼ਿਤ ਕੀਤਾ ਕਿ ਉਹ ਪ੍ਰਭੂ ਦੇ ਅਧੀਨ ਹੋ ਗਿਆ। ਤੁਹਾਡਾ ਬੈਥਲ ਕਿੱਥੇ ਆ? ਉਹ ਕਿਹੜਾ ਸਮਾਂ ਸੀ, ਉਹ ਕਿਹੜੀ ਜਗ੍ਹਾ ਸੀ ਜਿੱਥੇ ਤੁਸੀਂ ਪ੍ਰਭੂ ਨੂੰ ਆਪਣੀ ਜ਼ਿੰਦਗੀ ਦਾ ਪ੍ਰਭੂ ਬਣਾਇਆ, ਉਹਦੇ ਅੱਗੇ ਸਮਰਪਿਤ ਹੋ ਗਏ? ਜਦੋਂ ਮੈਂ ਯੂਨੀਵਰਸਿਟੀ ਦਾ ਸਟੂਡੈਂਟ ਸੀ, ਮੈਂ ਯੀਸ਼ੂ ਦੇ ਬਾਰੇ ਸੁਣਿਆ, ਆਪਣਾ ਜੀਵਨ ਉਹਨੂੰ ਦੇ ਦਿੱਤਾ। ਪਰਮੇਸ਼ਰ ਬਹੁਤ ਸੱਚਾ ਸੀ। ਮੈਂ ਉਹਦੀ ਹਜ਼ੂਰੀ 'ਚ ਜੀਣਾ ਚਾਹੁੰਦਾ ਸੀ। ਮੈਂ ਯੀਸ਼ੂ ਦੇ ਬਾਰੇ ਬਹੁਤਾ ਨਹੀਂ ਸੀ ਜਾਣਦਾ, ਇਸ ਲਈ ਮੈਂ ਆਪਣੇ ਤਿੰਨ ਦੋਸਤਾਂ ਦੇ ਨਾਲ ਇੱਕ ਖਾਸ ਥਾਂ ਤੇ ਪ੍ਰਭੂ ਨੂੰ ਮਿਲਣਾ ਆਰੰਭ ਕੀਤਾ। ਅਸੀਂ ਬਾਈਬਲ ਪੜ੍ਹਦੇ ਸੀ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਸੀ। ਐਵੇਂ ਸੀ ਕਿ ਅਸੀਂ ਪ੍ਰਭੂ ਨਾਲ ਗੱਲ ਕਰਦੇ ਸੀ ਤੇ ਉਹਦੀ ਅਸੀਂ ਸੁਣਦੇ ਵੀ ਸੀ। ਉਹ ਪਲ ਸਾਡੇ ਲਈ ਖਾਸ ਬਣ ਗਏ ਅਤੇ ਉਹ ਜਗ੍ਹਾ ਮੇਰੇ ਵਾਸਤੇ ਪਵਿੱਤਰ ਸਥਾਨ ਸੀ। ਮੈਂ ਪਰਮੇਸ਼ਰ ਨਾਲ ਗੱਲ ਕਰ ਸਕਦਾ ਸੀ ਕਿਉਂਕਿ ਮੇਰੇ ਕੋਲ ਇੱਕ ਵਿਚੋਲਾ ਸੀ, ਯੀਸ਼ੂ। ਉਹ ਸੀ ਜਿਹਨੇ ਮੇਰੀਆਂ ਪ੍ਰਾਰਥਨਾ ਨੂੰ ਯੋਗ ਬਣਾਇਆ ਕਿ ਉਹ ਸਵਰਗ ਪਹੁੰਚ ਜਾਣ। ਉਹ ਜਗ੍ਹਾ ਮੇਰੀ ਬੈਥਲ ਬਣ ਗਈ। ਉਹ ਮੇਰੀ ਮਿਲਣੀ ਦੀ ਥਾਂ ਸੀ ਤੇ ਮੈਂ ਪਰਮੇਸ਼ਰ ਕੋਲ ਜਾ ਸਕਦਾ ਸੀ ਕਿਉਂਕਿ ਯੀਸ਼ੂ ਮੇਰਾ ਰਾਹ ਸੀ ਉਹਦੀ ਹਜ਼ੂਰੀ 'ਚ ਜਾਣ ਦਾ। ਮੈਨੂੰ ਕਿਸੇ ਨੇ ਪਿੱਛੇ ਜਿਹੇ ਪੁੱਛਿਆ ਕਿ ਮੈਂ ਹਰ ਪ੍ਰਾਰਥਨਾ 'ਚ ਐਵੇਂ ਕਿਉਂ ਸ਼ੁਰੂ ਕਰਦਾ, "ਧੰਨਵਾਦ ਯੀਸ਼ੂ ਤੇਰੇ ਆਉਣ ਵਾਸਤੇ।" ਇਹਦਾ ਉੱਤਰ ਬਹੁਤ ਹੀ ਸਧਾਰਨ ਹੈ, ਕਿਉਂਕਿ ਕੋਈ ਹੋਰ ਦੂਜਾ ਤਰੀਕਾ ਨਹੀਂ ਹੈ, ਕੋਈ ਦੂਜਾ ਤਰੀਕਾ ਨਹੀਂ ਹੈ ਪਰਮੇਸ਼ਰ ਤੱਕ ਜਾਣ ਦਾ, ਕਿਉਂਕਿ ਉਹੀ ਪੌੜੀ ਹੈ ਸਵਰਗ ਅਤੇ ਧਰਤੀ 'ਚ, ਤੇ ਜਦੋਂ ਅਸੀਂ ਉਹਦੇ ਕੋਲ ਜਾਂਦੇ ਹਾਂ, ਸਾਡੀ ਪਿਤਾ ਤੱਕ ਪਹੁੰਚ ਹੋ ਜਾਂਦੀ ਹੈ। ਹੋ ਸਕਦਾ ਤੁਹਾਡੀ ਬੈਥਲ ਚਰਚ ਦੇ ਵਿੱਚ ਹੋਵੇ ਜਾਂ ਕੋਈ ਹਸਪਤਾਲ ਹੋਵੇ ਜਿੱਥੇ ਤੁਸੀਂ ਆਪਣੀ ਤੰਗੀ 'ਚ ਦੁਹਾਈ ਦਿੱਤੀ। ਕਦੇ ਨਾ ਭੁੱਲੋ ਕਿਵੇਂ ਪ੍ਰਭੂ ਤੁਹਾਨੂੰ ਉੱਥੇ ਮਿਲਿਆ ਤੇ ਕਿਵੇਂ ਉਹ ਅੱਜ ਵੀ ਤੁਹਾਡੇ ਨਾਲ ਚੱਲਣਾ ਚਾਹੁੰਦਾ ਹੈ। ਕਿਉਂਕਿ ਮੁੱਖ ਗੱਲ ਇਹ ਆ ਬੈਥਲ ਯਾਕੂਬ ਦਾ ਇੱਕੋ ਵਾਰੀ ਮਿਲਣੀ ਦਾ ਥਾਂ ਨਹੀਂ ਸੀ ਤੇ ਸਾਡਾ ਵੀ ਇੱਕੋ ਵਾਰੀ ਦਾ ਥਾਂ ਨਹੀਂ ਹੋ ਸਕਦਾ। ਸਾਡੇ ਵਿਸ਼ਵਾਸ ਦੇ ਸਫ਼ਰ 'ਚ ਕੁਝ ਪਰਿਭਾਸ਼ਿਤ ਕਰਨ ਵਾਲੇ ਪਲ ਹੁੰਦੇ ਜੋ ਸਭ ਕੁਝ ਬਦਲ ਦਿੰਦੇ ਨੇ। ਪਰ ਮਸੀਹੀ ਜੀਵਨ ਇੱਕ ਲੜੀ ਏ, ਹਰ ਰੋਜ਼ ਪਰਮੇਸ਼ਵਰ ਦੇ ਨਾਲ ਟਾਕਰੇ ਕਰਨ ਪ੍ਰਾਰਥਨਾ ਦੇ ਵਿੱਚ। ਤੇ ਯਾਕੂਬ ਬੈਥਲ ਦੇ ਵਿੱਚ ਵਾਪਸ ਮੁੜੇਗਾ ਤੇ ਪ੍ਰਭੂ ਦੀ ਦੁਹਾਈ ਦੇਵੇਗਾ। ਬੈਤਏਲ ਤੁਹਾਡੀ ਸ਼ੁਰੂਆਤ ਹੋਵੇ, ਅੰਤ ਨਹੀਂ। ਹਰ ਰੋਜ਼ ਪਰਮੇਸ਼ਵਰ ਦੇ ਨਾਲ ਮਿਲਣ ਦਾ ਯੋਜਨਾ ਬਣਾਓ ਅਤੇ ਆਪਣੇ ਮਨ ਨੂੰ ਨਵਿਆਂ ਕਰੋ ਤੇ ਪਰਮੇਸ਼ਵਰ ਤੇ ਭਰੋਸਾ ਕਰੋ ਕਿ ਜਿਵੇਂ ਉਹ ਯਾਕੂਬ ਦੇ ਨਾਲ ਸੀ, ਇਵੇਂ ਉਹ ਤੁਹਾਡੀ ਵੀ ਅਗਵਾਈ ਕਰੇਗਾ।